ਸਾਡੇ ਵਾਲੇ ਪੰਜਾਬੀਆਂ ਨੇ ਬਹੁਤ ਜ਼ਿਆਦਾ, ਮੈਂ ਯਾਨੀ ਰੌਲਾ ਪਾਇਆ ਵੀ ਭਗਵੰਤ ਮਾਨ ਤੇ ਸੱਪ ਤੇ ਭਰੋਸਾ ਨਹੀਂ ਕਰਨਾ। ਔਰ ਫੇਰ ਮੈਂ ਕਈ ਵੀਡੀਓ ਪਾਈਆਂ, ਪਰ ਪੰਜਾਬ ਦੇ ਲੋਕਾਂ ਨੇ ਅਕਸਰ ਮੈਨੂੰ ਹੀ ਕਿਹਾ ਕਿ deva Sidhu ਲਿਖਦਾ ਕੁਛ ਹੈ ਔਰ ਦਿਖਾਉਂਦਾ ਕੁਛ ਹੈ। ਲੇਕਿਨ ਜਿਹੜੀ ਗੱਲ ਰੀਅਲ ਸੀ, ਰੀਅਲ ਜਿਹਨੂੰ ਆਪਾਂ ਸੱਚ ਕਹਿੰਦੇ ਆ, ਉਹੀ ਅੱਜ ਫਿਰ ਤੋਂ ਦਿਖਾਉਣ ਜਾ ਰਿਹਾ। ਪੰਜਾਬ ਦੇ ਜਿੰਨੇ ਸਾਡੇ ਨੌਜਵਾਨ, ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ, ਬੱਚੇ, ਕਰਨਲ ਮਾਮਲੇ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਹੋ ਗਈਆਂ ਨੇ, ਬਹੁਤ ਸਾਰਾ ਕੁਝ ਹੋ ਗਿਆ, ਪਰ ਜਿਹੜੀ ਗੱਲ ਮੈਂ ਦਰਅਸਲ ਆਪਣੇ ਚੈਨਲ ਤੇ ਪਾਉਂਦਾ ਜਾ ਰਿਹਾ, ਉਹ ਬਿਲਕੁਲ ਸੱਚ ਸਾਬਤ ਹੁੰਦੀ ਜਾ ਰਹੀ ਹੈ। ਜਦੋਂ ਕਰਨਲ ਦੀ ਪਤਨੀ ਮਿਲਣ ਜਾਂਦੀ ਹੈ, ਹਲੇ ਉਹਨੂੰ ਮਿਲਣ ਬਾਰੇ ਗੱਲ ਚੱਲ ਰਹੀ ਹੁੰਦੀ ਹੈ, ਪਰ ਮੈਂ ਪਹਿਲੇ ਹੀ ਇੱਕ ਵੀਡੀਓ ਪਾ ਦਿੰਦਾ ਆਪਣੇ ਚੈਨਲ ਤੇ ਕਿ ਸੀਐਮ ਮਾਨ ਤੁਹਾਡੇ ਨਾਲ ਉਹੀ ਗੇਮ ਖੇਡੂਗਾ ਜਿਹੜੀ ਕਿਸਾਨਾਂ ਨਾਲ ਖੇਡੀ ਸੀ। ਔਰ ਹੁਣ ਮੈਂ ਨਹੀਂ, ਇਹ ਕਰਨਲ ਦੀ ਪਤਨੀ ਦੱਸੂਗੀ ਕਿ ਜੇ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਕਰਨਲ ਦੀ ਪਤਨੀ ਦੇ ਮੂੰਹੋਂ ਕੁਝ ਜਿਹੜੇ ਸ਼ਬਦ ਨੇ ਉਹ ਸੁਣਾਉਂਗਾ। ਉਸ ਤੋਂ ਬਾਅਦ ਅਗਲੀ ਹੋਣ ਵਾਲੀ ਅਪਡੇਟ ਹੈ ਜਿਹੜੀ ਸੀਐਮ ਭਗਵੰਤ ਮਾਨ ਦੀ, ਕਿਵੇਂ ਅਗਲੀ ਗੇਮ ਖੇਡਦੇ ਨੇ, ਪੂਰੀ ਖਬਰ ਤੁਹਾਡੇ ਸਾਹਮਣੇ ਧਰੂੰਗਾ। ਔਰ ਇਹ ਗੱਲ ਤੁਹਾਨੂੰ ਸਾਰਿਆਂ ਨੂੰ ਮੰਨਣੀ ਪੈਣੀ ਹੈ, ਕਿਉਂਕਿ ਗੱਲ ਇਹ ਸੱਚ ਹੈ। ਪਰ ਮੈਂ ਸਬੂਤਾਂ ਦੇ ਆਧਾਰ ਤੇ ਕੁਝ ਅੱਜ ਤੁਹਾਨੂੰ ਸੁਣਾਉਣ ਜਾ ਰਿਹਾ, ਦਿਖਾਉਣ ਵੀ ਜਾ ਰਿਹਾ। ਔਰ ਪਹਿਲਾਂ ਜਿਹੜੀ ਕਰਨਲ ਦੀ ਪਤਨੀ ਦੇ ਮੂੰਹੋਂ ਦੋ ਬਿਆਨ ਸੁਣਦੇ ਆ ਕਿ ਅਕਸਰ ਜਿਹੜੀ ਮੈਂ ਵੀਡੀਓ ਪਾਈ ਸੀ, ਦੇਖੋ ਮੈਂ ਉਹਦੀ ਵੀਡੀਓ ਪਾਤੀ ਸੀ, ਤੁਸੀਂ ਮੇਰੇ ਚੈਨਲ ਤੇ ਚੈੱਕ ਕਰ ਸਕਦੇ ਹੋ, ਜਦੋਂ ਕਿ ਕਰਨਲ ਸਾਹਿਬ ਦੀ ਪਤਨੀ ਨੇ ਸਿਰਫ ਇੰਨੀ ਗੱਲ ਕਹੀ ਸੀ ਕਿ ਸਾਨੂੰ ਸੀਐਮ ਮਾਨ ਨੇ ਮਿਲਣ ਦਾ ਟਾਈਮ ਦਿੱਤਾ 31 ਤਰੀਕ ਦਾ, ਤਾਂ ਮੈਂ ਪਹਿਲਾਂ ਹੀ ਕਹਿ ਦਿੱਤਾ ਸੀ, ਕਿਉਂਕਿ ਮੈਨੂੰ ਪਤਾ ਹੈ, ਮੈਂ ਪਤਾ ਨਹੀਂ ਕਿੰਨੀਆਂ ਹਜ਼ਾਰਾਂ ਵੀਡੀਓ ਪਾ ਚੁੱਕਿਆ ਇਸੇ ਸੀਐਮ ਭਗਵੰਤ ਮਾਨ ਤੇ, ਕਿਉਂਕਿ ਸਾਡਾ ਮੁੱਖ ਮੰਤਰੀ ਚੰਗੀ ਤਰ੍ਹਾਂ ਅਸੀਂ ਵਾਕਿਫ ਆ ਉਹਨਾਂ ਦੇ। ਪਰ ਹੁਣ ਪਹਿਲਾਂ ਕਰਨਲ ਦੀ ਪਤਨੀ ਤੋਂ ਦੇਖਦੇ ਹਾਂ ਕੀ ਕਹਿੰਦੇ ਨੇ, ਉਸ ਤੋਂ ਬਾਅਦ ਜਿਹੜੀ ਖਬਰ ਤੁਹਾਡੇ ਮੈਂ ਅੱਜ ਸਾਹਮਣੇ ਧਰੂੰਗਾ ਤਾਂ ਤੁਹਾਨੂੰ ਪੰਜਾਬ ਵਾਲਿਓ ਮੰਨਣੀ ਪੈਣੀ ਹੈ। ਸੁਣੋ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਹੀ ਕੱਲ ਮੈਂ 20 ਦਿਨਾਂ ਬਾਅਦ ਮੈਨੂੰ ਇੱਕ ਜਿਸ ਨੂੰ ਕਹਿੰਦੇ ਨੇ ਹੋਪ ਦਿਖੀ ਸੀਗੀ। ਜਿਸ ਤਰੀਕੇ ਨਾਲ ਮਾਨ ਸਾਹਿਬ ਨੇ ਮੇਰੇ ਸਿਰ 'ਚ ਹੱਥ ਰੱਖ ਕੇ ਕਿਹਾ ਸੀ, "ਬੱਚਾ, ਤੈਨੂੰ ਜਸਟਿਸ ਮਿਲੇਗਾ।" ਔਰ ਉਹਨਾਂ ਨੇ ਆਪਣੇ OSD ਨੂੰ ਕਿਹਾ ਸੀਗਾ ਕਿ 6 ਵਜੇ ਮੈਡਮ ਨੂੰ ਤੁਸੀਂ ਫੋਨ ਕਰਕੇ ਅਪਡੇਟ ਦੇਣਾ ਹੈ। ਔਰ ਮੈਨੂੰ ਕਿਹਾ ਸੀ, "ਤੁਹਾਨੂੰ ਇਨਸਾਫ ਮਿਲੇਗਾ, ਤੁਸੀਂ ਦੇਸ਼ ਦੀ ਬੇਟੀ ਨਹੀਂ, ਮੇਰੀ ਵੀ ਬੇਟੀ ਹੋ, ਤੁਹਾਨੂੰ ਇਨਸਾਫ ਮਿਲੇਗਾ।" ਬਟ ਉਹ ਇਨਸਾਫ ਮੈਨੂੰ ਫੇਰ ਅੱਜ ਭਟਕਦਾ ਹੋਇਆ ਨਜ਼ਰ ਆ ਰਿਹਾ ਹੈ। ਜਿੱਦਾਂ ਪੁਲਿਸ ਵਾਲਿਆਂ ਨੇ ਸਾਡੇ ਨਾਲ ਇੱਕ ਸਾਜ਼ਿਸ਼ ਰਚ ਕੇ FIR ਗਲਤ ਕਰਾਈ, ਸਸਪੈਂਸ਼ਨ ਗਲਤ ਕੀਤੀ, ਫਿਰ ਬਾਅਦ ਵਿੱਚ ਨਾਮ ਐਡ ਕੀਤੇ, ਜਿੱਦਾਂ ਉਹਨਾਂ ਨੇ ਸਾਡੇ ਨਾਲ ਇੱਕ ਗੇਮ ਖੇਡੀ। ਮੈਨੂੰ ਕਿਉਂ ਏਦਾਂ ਲੱਗ ਰਿਹਾ ਵਾਪਸ ਕਿ ਸ਼ਾਇਦ ਸਰਕਾਰ ਵੀ ਸਾਡੇ ਨਾਲ ਗੇਮ ਖੇਡ।
ਮਾਨ ਸਾਹਿਬ, ਤੁਸੀਂ ਇੱਕ ਬੇਟੀ ਜਿਸ ਨੂੰ ਕੱਲ ਮੋੜਿਆ ਸੀ, ਕਿਹਾ ਕਿ ਤੁਹਾਨੂੰ ਜਸਟਿਸ ਮਿਲੇਗਾ, ਅੱਜ ਪੂਰੇ ਦੇਸ਼ ਤੇ ਪੰਜਾਬ ਦੀ ਬੇਟੀਆਂ, ਨੂੰਹਾਂ ਤੇ ਭੈਣਾਂ ਤੇ ਧੀਆਂ ਤੁਹਾਡੇ ਇਨਸਾਫ ਦਾ ਇੰਤਜ਼ਾਰ ਕਰ ਰਹੇ। ਔਰ ਤੁਸੀਂ ਇੱਕ ਵਾਰੀ ਵੀ ਮੈਨੂੰ ਉਸ ਤੋਂ ਬਾਅਦ ਕਿਸੇ ਨੇ ਤੁਹਾਡੇ ਆਫਿਸ ਤੋਂ ਫਿਰ ਕੰਟੈਕਟ ਨਹੀਂ ਕੀਤਾ। ਤੁਸੀਂ ਸਾਨੂੰ ਕੱਲ ਜਿਹੜਾ ਭਰੋਸਾ ਸਾਨੂੰ ਦਵਾਇਆ ਸੀਗਾ, ਉਹ ਭਰੋਸਾ ਫਿਰ ਮੈਨੂੰ ਟੁੱਟਦਾ ਨਜ਼ਰ ਆ ਰਿਹਾ ਔਰ ਬਹੁਤ ਦੁੱਖ ਲੱਗ ਰਿਹਾ ਦਿਲ 'ਚ ਕਿ ਸਾਡੀ ਸਰਕਾਰ ਵੀ ਮਿਲੀ ਹੋਈ ਹੈ। ਹੁਣ ਤੁਸੀਂ ਇਹ ਦੱਸੋ, ਚਾਰ ਐਸਐਚਓ ਨੂੰ ਬਚਾਉਣ ਲਈ ਪਹਿਲੇ ਤੇ ਸਾਰੀ ਪੁਲਿਸ ਮਹਿਕਮਾ ਮਿਲੀ ਹੋਈ ਸੀ, ਹੁਣ ਸਾਡੀ ਸਰਕਾਰ ਵੀ, ਜੋ ਕੱਲ ਭਗਵੰਤ ਮਾਨ ਸਾਹਿਬ ਨੇ ਮੈਨੂੰ ਕਿਹਾ ਸੀ, ਮੈਂ ਤੇ ਡਿਸੀਜਨਸ ਲੈਣ ਤੇ ਬਹੁਤ ਫੇਮਸ ਹਾਂ, ਉਹ ਬੰਦਾ, ਉਹ ਕਿੱਥੇ ਗਏ ਮਾਨ ਸਾਹਿਬ, ਤੁਹਾਡਾ ਕੱਲ ਦਾ ਕਮਿਟਮੈਂਟ ਕਿ ਇਹਨਾਂ ਨੂੰ ਤੇ ਡਿਸਮਿਸ ਹੋਣਾ ਚਾਹੀਦਾ ਹੈ? ਕੱਲ ਮਾਨ ਸਾਹਿਬ ਤੁਸੀਂ ਕਿਹਾ ਸੀ ਇਹ ਤੇ ਡਿਸਮਿਸ ਹੋਣੇ ਚਾਹੀਦੇ ਨੇ ਤੇ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਤੇ ਉਹ ਸਜ਼ਾ ਕਿੱਥੇ ਗਈ? ਕੱਲ 6 ਵਜੇ ਦਾ ਮੈਂ ਤੁਹਾਡੇ ਓਐਸਡੀ ਨੂੰ ਫੋਨ ਕਰ ਰਹੀ ਹਾਂ, ਉਸਨੇ ਇੱਕ ਮੈਸੇਜ ਤੱਕ ਰਿਪਲਾਈ ਨਹੀਂ ਕੀਤਾ। ਮੈਂ ਉਹਨਾਂ ਨੂੰ ਮੈਸੇਜ ਕਰ ਰਹੀ ਹਾਂ, ਉਹਨਾਂ ਨੇ ਰਿਪਲਾਈ ਨਹੀਂ ਕੀਤਾ। ਇਹ ਇਨਸਾਫ ਦੇ ਰਹੇ ਹੋ ਤੁਸੀਂ ਪੰਜਾਬ ਦੀ ਧੀਆਂ ਨੂੰ? ਮਾਨ ਸਾਹਿਬ, ਮੈਂ ਕਿਸੇ ਦੀ ਧੀ ਨਾਲ ਏਦਾਂ ਨਾ ਹੋਏ, ਮੈਂ ਰੱਬ ਨੂੰ ਅਰਦਾਸ ਕਰਦੀ ਹਾਂ, ਮਗਰ ਤੁਸੀਂ ਅੱਜ ਇੱਕ ਧੀ ਨਹੀਂ, ਪੰਜਾਬ ਦੀ ਸਾਰੀ ਧੀਆਂ, ਸਾਰੀ ਭੈਣਾਂ, ਸਾਰੀ ਮਾਵਾਂ ਨੂੰ ਡਿਸਅਪੁਆਇੰਟ ਕੀਤਾ ਹੈ। ਅਜੇ ਮੈਂ ਫੇਰ ਵੀ ਇੱਕ ਹੋਪ ਰੱਖੀ ਹੋਈ ਹੈ ਤੇ ਤੁਹਾਡਾ ਇੱਕ ਸਟੇਟਮੈਂਟ, ਇੱਕ ਟਵੀਟ ਨਹੀਂ ਆਇਆ, ਤੇ ਤੁਸੀਂ ਕੱਲ ਸਾਨੂੰ ਮਿਲੇ ਹੀ ਕਿਉਂ? ਖਾਲੀ ਮੋਰਚਾ ਉਠਾਉਣ ਲਈ? ਏਦਾਂ ਹੈ ਮਾਨ ਸਾਹਿਬ, ਸਾਰੀ ਦੁਨੀਆ ਮੇਰੇ ਨਾਲ ਖੜੀ ਹੈ, ਪੂਰਾ ਪੰਜਾਬ ਮੇਰੇ ਨਾਲ ਖੜਾ ਹੈ। ਜਸਟਿਸ ਤੇ ਅਸੀਂ ਲੈ ਕੇ ਰਵਾਂਗੇ।
ਤਾਂ ਸੁਣ ਲਿਆ ਪੰਜਾਬ ਵਾਲਿਓ, ਸੁਣ ਲਿਆ ਬਾਈ ਸਾਰਿਆਂ ਨੇ। ਕੀ ਕਹਿੰਦੀ ਹੈ ਕਰਨਲ ਦੀ ਪਤਨੀ? ਕਹਿੰਦੀ ਸਾਡੇ ਨਾਲ ਗੇਮ ਖੇਡ ਗਏ ਆ, ਸਾਡੀ ਸਰਕਾਰ ਮਿਲੀ ਹੋਈ ਹੈ। ਬਹੁਤ ਸਾਰੀਆਂ ਗੱਲਾਂ ਕਹਿ ਦਿੱਤੀਆਂ ਨੇ। ਅਕਸਰ ਤੁਸੀਂ ਸਾਰੀ ਗੱਲ ਸੁਣ ਲਈ ਹੈ ਤੇ ਸਮਝ ਗਏ ਹੋਵੋਗੇ, ਪਰ ਮੈਂ ਜਿਹੜੀ ਗੱਲ ਤੁਹਾਡੇ ਸਾਹਮਣੇ ਧਰਦਾ, ਚਾਹੇ ਮੇਰੀ ਲਿਖਾਵਟ ਜੋ ਵੀ ਹੈ, ਪਰ ਜਿਹੜੀ ਮੇਰੀ ਜ਼ਬਾਨ ਦੇ ਵਿੱਚੋਂ ਇੱਕ ਇੱਕ ਗੱਲ ਨਿਕਲੀ, ਜੇਕਰ ਸੱਚ ਨਹੀਂ ਹੋ ਰਹੀ ਤਾਂ ਤੁਸੀਂ ਜੋ ਮਰਜ਼ੀ ਲਿਖ ਦਿਓ, ਤੁਹਾਡੇ ਲਈ ਕਮੈਂਟ ਬਾਕਸ ਖੁੱਲੇ ਆ, ਜੋ ਮਰਜ਼ੀ ਲਿਖ ਦਿਓ, ਪਰ ਮੈਂ ਪੰਜਾਬ ਲਈ ਬੋਲਦਾ, ਪੰਜਾਬ ਲਈ ਬੋਲਿਆ, ਬੋਲਦਾ ਰਹੂੰਗਾ। ਪੰਜਾਬ ਲਈ ਬੀੜਾ ਚੱਕਿਆ। ਔਰ ਅਸੀਂ ਸਿੱਖੇ ਕਿੱਥੋਂ ਆ? ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਪ੍ਰਤੀ, ਸਾਡੇ ਲੋਕਾਂ ਪ੍ਰਤੀ ਬੋਲਣਾ ਕਿਤੋਂ ਸਿੱਖੇ ਆ? ਨਾਮ ਸੁਣੋਗੇ ਤਾਂ ਤੁਹਾਨੂੰ ਵੀ ਇਹ ਲੱਗੂ ਵੀ ਵਾਕਈ ਗੱਲ ਸੱਚ ਹੈ। ਤਾਂ ਦੇਖੋ, ਮੈਂ ਲੱਖਾ ਸਿੰਘ ਸਿਧਾਣਾ, ਪੰਜਾਬ ਦੇ ਸਮਾਜ ਸੇਵੀ, ਲੋਕ ਬਹੁਤ ਸਾਰੇ ਰੱਬ ਨੂੰ ਵੀ ਗਾਲਾਂ ਕੱਢਦੇ ਨੇ, ਤਾਂ ਮੁੱਖ ਮੰਤਰੀ ਨੂੰ ਤਾਂ ਕੱਢਣਗੇ, ਕਿਉਂਕਿ ਉਹ ਤਾਂ ਫਿਰ ਨਿਖੇਧਾ ਹੈਗਾ ਨਾ। ਪਰ ਲੱਖਾ ਸਿੰਘ ਸਿਧਾਣਾ, ਉਹਨਾਂ ਤੋਂ ਅਸੀਂ ਇਹ ਗੱਲਾਂ ਸਿੱਖੇ ਆ। ਪੰਜਾਬ ਪ੍ਰਤੀ ਖੜੇ ਆ, ਖੜੇ ਰਹਾਂਗੇ। ਜੋ ਮਰਜ਼ੀ ਆ ਦਲੀਲਾਂ ਦੇ ਆਧਾਰ ਤੇ ਗੱਲ ਕਰਾਂਗੇ, ਨਾ ਕਿ ਕਿਸੇ ਨੂੰ ਮਾੜਾ ਚੰਗਾ ਬੋਲਣਾ।
ਔਰ ਹੁਣ ਇੱਕ ਜਵਾਬ ਦਿਓ ਮੇਰਾ ਵੀਰ, ਸਾਰੇ ਪੰਜਾਬ ਵਾਲੇ ਜਿੰਨੇ ਭੈਣ ਭਰਾ ਤੁਸੀਂ ਮੈਨੂੰ ਇਹ ਲਿਖਦੇ ਹੋ ਕਿ deva Sidhu ਯਾਰ ਲਿਖਦਾ ਕੁਛ ਹੈ ਤੇ ਦਿਖਾਉਂਦਾ ਕੁਛ ਹੈ, ਲੇਕਿਨ ਇਹ ਗੱਲ ਮੈਨੂੰ ਲੱਗਦਾ ਵੀ ਜਿਵੇਂ ਮੈਂ ਜਿਹੜੀ ਗੱਲ ਤੁਹਾਡੇ ਤੱਕ ਪਹੁੰਚਾਉਣੀ ਚਾਹੁੰਦਾ ਹੁੰਨਾ, ਉਹ ਗੱਲ ਬਿਲਕੁਲ ਸੱਚ ਹੁੰਦੀ ਹੈ ਮੇਰਾ ਵੀਰ। ਜਿੰਨੀਆਂ ਮੇਰੀਆਂ ਭੈਣਾਂ, ਸਾਡੇ ਭਰਾ, ਬਜ਼ੁਰਗ, ਬੱਚੇ ਬਹੁਤ ਸਾਰੇ ਸਪੋਰਟ ਕਰਦੇ ਨੇ। ਤਾਂ ਦੇਖੋ ਮੈਂ ਗੱਲ ਕੀ ਕਹੀ ਸੀ ਕਿ ਕਰਨਲ ਸਾਹਿਬ ਨੂੰ ਇਨਸਾਫ ਨਹੀਂ ਮਿਲਣਾ ਸੀਐਮ ਮਾਨ ਤੋਂ। ਕਿਉਂ? ਕਿਉਂਕਿ ਇੱਕ ਸੱਪ ਤੇ ਤੇ ਇੱਕ ਭਗਵੰਤ ਮਾਨ ਤੇ ਭਰੋਸਾ ਕਰਨਾ ਬਹੁਤ ਮੁਸ਼ਕਲ ਦੀ ਗੱਲ ਹੈ, ਨਹੀਂ ਕਰਨਾ ਚਾਹੀਦਾ ਔਰ ਵਾਕਈ ਨਹੀਂ ਕਰਨਾ ਚਾਹੀਦਾ। ਤੁਹਾਡੇ ਸਾਹਮਣੇ ਹੈ, ਮੈਂ ਤਾਂ ਨਹੀਂ ਕਿਹਾ, ਕਰਨਲ ਸਾਹਿਬ ਦੀ ਪਤਨੀ ਕਹਿ ਰਹੀ ਹੈ, ਕਹਿੰਦੀ ਸਾਡੇ ਨਾਲ ਵਾਅਦਾ ਕਰਕੇ ਤੇ ਅੱਜ ਮੈਨੂੰ ਐਂ ਲੱਗ ਰਿਹਾ ਵੀ ਸਰਕਾਰ ਸਾਡੀ ਉਹਨਾਂ ਦੋਸ਼ੀਆਂ ਦੇ ਨਾਲ ਮਿਲੀ ਹੋਈ ਹੈ। ਤੇ ਫਿਰ ਹੁਣ ਤੁਸੀਂ ਐਂ ਦੱਸੋ, ਮੁੱਖ ਮੰਤਰੀ ਤੱਕ ਜਵਾਬ ਨਹੀਂ ਆ ਰਿਹਾ, ਉਹ ਤਾਂ ਕਹਿੰਦਾ ਜੀ ਮੈਂ 6 ਵਜੇ ਤੱਕ ਐਂ ਕਰ ਦੂੰਗਾ ਜੀ, ਫਲਾਨਾ ਹੋ ਜਾਣਾ ਜੀ। ਤਾਂ ਹੁਣ ਤੁਸੀਂ ਦੱਸੋ ਪੰਜਾਬ ਵਾਲਿਓ, ਇਹਦਾ ਇਨਸਾਫ ਕੌਣ ਕਰੂ ਬਾਈ? ਇਹਦਾ ਕੇਂਦਰ ਨੂੰ ਤਖਤ ਫੇਰ ਹਿਲਾਉਣਾ ਪੈਣਾ, ਇਹ ਹਾਈ ਕੋਰਟ ਕਰੂਗਾ, ਕਿਉਂਕਿ ਹਾਈ ਕੋਰਟ ਦੇ ਜੱਜ ਆ ਨਾ ਜਿਹੜੇ, ਉਹ ਇੱਕ ਦੇਵਤਾ ਸਮਾਨ ਨੇ, ਜਿਨ੍ਹਾਂ ਨੇ ਖੜੇ ਹੋ ਕੇ ਵਕੀਲਾਂ ਨੂੰ ਵੀ ਟੋਕ ਦਿੱਤਾ ਕਿ ਬਹਿ ਜਾਓ, ਪਹਿਲਾਂ ਆਹ ਵੀਡੀਓ ਦੇਖ ਕੇ ਜਦੋਂ ਡਿਸੀਜਨ ਲੈਣਾ ਮੈਂ ਉਸ ਤੋਂ ਬਾਅਦ ਗੱਲ ਕਰੂੰਗਾ। ਵੀਡੀਓ ਦੇਖੀ, ਉਹਦੇ ਵਿੱਚ ਉਹ ਚਾਰੇ ਬੰਦੇ ਮਾਫੀ ਮੰਗ ਰਹੇ ਨੇ ਕਰਨਲ ਸਾਹਿਬ ਦੀ ਪਤਨੀ ਤੋਂ। ਉਸ ਤੋਂ ਬਾਅਦ ਉਹ ਡਿਸੀਜਨ ਲੈਂਦੇ ਨੇ ਕਿ ਇਹ ਕਰਨਲ ਨੂੰ ਕੁੱਟ ਸਕਦੇ ਨੇ। ਆਮ ਜਨਤਾ ਦੇ ਨਾਲ ਵਤੀਰਾ ਕੀ ਹੋਣਾ ਪੰਜਾਬ ਦੇ ਅੰਦਰ, ਇਹ ਕੌਣ ਸੋਚ ਸਕਦਾ ਹੈ? ਤਾਂ ਜੱਜ ਸਾਹਿਬ ਕਿਤੇ ਨਾ ਕਿਤੇ ਜਿਹੜਾ ਜੱਜ ਬਣਦਾ ਉਹਦਾ ਮਾਈਂਡ ਬੜਾ ਤੇਜ਼ ਹੁੰਦਾ, ਉਹ ਚਾਰੇ ਪਾਸਿਓਂ ਹਰ ਐਂਗਲ ਤੋਂ ਚਾਰੇ ਪਹਿਲੂ ਦੇਖਦਾ ਗੱਲ ਦੇ। ਹਰ ਗੱਲ ਦੇ ਦੋ ਪਹਿਲੂ ਤਾਂ ਹੁੰਦੇ ਹੀ ਆ, ਪਰ ਉਹ ਚਾਰ ਚਾਰ ਪਹਿਲੂ ਦੇਖਦੇ ਨੇ ਕਿ ਯਾਰ ਕਿਤੇ ਕਮੀ ਨਾ ਰਹਿ ਜੇ, ਕਿਤੇ ਅਸੀਂ ਗਲਤ ਡਿਸੀਜਨ ਨਾ ਲੈ ਲਈਏ। ਪਰ ਸਿੱਧੀ ਸਿੱਧੀ ਗੱਲ ਇਹ ਹੈ ਵੀ ਵੀਡੀਓ ਦੇ ਵਿੱਚ ਜੋ ਤੁਹਾਨੂੰ ਦਿਖਾਈ ਦੇ ਰਿਹਾ ਕਿ ਤੁਸੀਂ ਉਸ ਤੋਂ ਮੁੱਖ ਮੋੜ ਲਓਗੇ, ਪਰ ਫੇਰ ਵੀ ਸਾਡੇ ਪੰਜਾਬੀ ਕਹਿੰਦੇ ਆ deva Sidhu ਲਿਖਦਾ ਕੁਛ ਹੈ, ਦਿਖਾਉਂਦਾ ਕੁਛ ਹੈ। ਤਾਂ ਮੇਰਾ ਵੀਰ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਸਾਥੀਆਂ ਨੂੰ, ਮੈਂ ਗੱਲ ਉਹੀ ਕਹਿਣਾ ਹੁੰਦਾ ਜਿਹੜੀ ਸੱਚ ਹੋ ਰਹੀ ਹੁੰਦੀ ਹੈ ਜਾਂ ਹੋਣ ਦੀ ਆਸ਼ੰਕਾ ਹੁੰਦੀ ਹੈ। ਸੋ ਇਸ ਕਰਕੇ ਮੇਰੀ ਬੇਨਤੀ ਹੈ ਸਾਰੀਆਂ ਭੈਣਾਂ ਨੂੰ, ਸਾਰੇ ਸਾਡੇ ਪੰਜਾਬੀਆਂ ਨੂੰ, ਆਹ ਸੱਪ ਤੇ ਭਰੋਸਾ ਜਾਂ ਭਗਵੰਤ ਮਾਨ ਤੇ ਭਰੋਸਾ ਬਾਈ ਨਹੀਂ ਕਰ ਸਕਦਾ, ਕੋਈ ਨਹੀਂ ਕਰ ਸਕਦਾ। ਸਾਡੀ ਮਜਬੂਰੀ ਹੈ, ਇਹ ਮਜਬੂਰੀ ਬਣ ਗਈ ਹੈ, ਇਨਸਾਫ ਨਹੀਂ ਮਿਲਿਆ, ਗੱਲ ਗੋਲ ਹੋ ਗਈ ਹੈ। ਕਿਸਾਨਾਂ ਵਾਲੀ ਗੇਮ ਖੇਡੀ ਹੈ, ਕਿਸਾਨਾਂ ਦੇ ਧਰਨੇ ਚੁਕਾ ਕੇ ਉਸ ਤੋਂ ਬਾਅਦ ਉਹਨਾਂ ਦੇ ਬਹੁਤ ਸਾਰਾ ਤਸ਼ੱਦਦ ਵੀ ਹੋਇਆ, ਤੰਬੂ ਵੀ ਤੋੜੇ ਗਏ। ਤਾਂ ਉਹੀ ਗੱਲ ਅੱਜ ਕਰਨਲ ਸਾਹਿਬ ਦੀ ਪਤਨੀ ਦੇ ਨਾਲ ਹੋ ਰਹੀ ਹੈ। ਤਾਂ ਹੁਣ ਠੀਕ ਆ ਪੰਜਾਬ ਵਾਲੇ, ਸੁਣ ਲਈ ਸਾਰੀ ਕਹਾਣੀ ਉਹਨਾਂ ਦੀ ਪਤਨੀ ਦੇ ਮੂੰਹੋਂ। ਤਾਂ ਜਿੰਨੇ ਸਾਡੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।